ਸਿੱਧੂ ਮੂਸੇਵਾਲਾ ਦੀ ਤੀਜੀ ਬਰਸੀ ਹੈ ਤੇ ਜਿਸ ਮੌਕੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਫੈਨਸ ਪਹੁੰਚ ਰਹੇ ਨੇ, ਪਰਿਵਾਰ, ਮਿੱਤਰ, ਦੋਸਤ ਪਹੁੰਚ ਰਹੇ। ਸਿੱਧੂ ਮੂਸੇਵਾਲਾ ਦੀ ਬਰਸੀ ਤੇ ਸਿੱਧੂ ਦੀ ਭੂਆ ਜਸਵਿੰਦਰ ਬਰਾੜ ਪਹੁੰਚੀ ਹੈ, ਜੋ ਕਿ ਭੁੱਬਾਂ ਮਾਰ ਰੋਂਦੀ ਨਜ਼ਰ ਆਈ ਤੇ ਉਧਰ ਹੀ ਉਹਨਾਂ ਦੇ ਯਾਰ ਗੁਲਾਬ ਸਿੱਧੂ ਨੇ ਵੀ ਪਹੁੰਚ ਕੇ ਸਿੱਧੂ ਮੂਸੇਵਾਲਾ ਨੂੰ ਸ਼ਰਧਾਂਜਲੀ ਦਿੱਤੀ ਹੈ। ਤਾਂ ਅੱਜ ਸ਼ੁਭਦੀਪ ਸਿੰਘ ਸਿੱਧੂ ਉਰਫ ਸਿੱਧੂ ਮੂਸੇਵਾਲਾ, ਜਿਸ ਨੂੰ ਕਿ ਅੱਜ ਹੀ ਦੇ ਦਿਨ ਵੈਰੀਆਂ ਦੇ ਵੱਲੋਂ ਮਾਰ ਮੁਕਾਇਆ ਗਿਆ ਸੀ, ਸ਼ਾਮ ਪੰਜ ਵਜੇ ਦਾ ਉਹ ਕਾਲਾ ਸਮਾਂ ਜੋ ਜਦ ਆਉਣਾ ਤਾਂ ਮਾਪਿਆਂ ਦਾ ਦਿਲ ਕੀ ਕਰਨ ਨੂੰ ਕਰਨਾ ਹੈ, ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ, ਕਿਉਂਕਿ ਕਿਵੇਂ ਮਾਪੇ ਜਿਹੜੇ ਨੇ ਬੇਹੱਦ ਭਾਵੁਕ ਨੇ। ਤੇ ਵੇਖੋ ਕਿਵੇਂ ਮਾਂ ਚਰਨ ਕੌਰ ਦੇ ਗਲ ਲੱਗ ਕੇ ਜਸਵਿੰਦਰ ਬਰਾੜ ਭੁੱਬਾ ਮਾਰ ਰੋਂਦੀ ਹੋਈ ਵਿਖਾਈ ਦਿੱਤੀ ਹੈ, ਜੋ ਕਿ ਆਪਣੇ ਭਤੀਜੇ ਨੂੰ ਯਾਦ ਕਰ ਰਹੀ ਹੈ।
ਉਹ ਬੈਠਾ ਦੇਵ ਕਰੋੜ, ਉਹ ਬੈਠਾ, ਉਹ ਬੈਠਾ ਦੇਵ ਕਰੋੜ।
ਸਿੱਧੂ ਮੂਸੇਵਾਲਾ ਦੀ ਤੀਜੀ ਬਰਸੀ ਹੈ ਤੇ ਜਿਸ ਮੌਕੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਫੈਨਸ ਪਹੁੰਚ ਰਹੇ ਨੇ, ਪਰਿਵਾਰ, ਮਿੱਤਰ, ਦੋਸਤ ਪਹੁੰਚ ਰਹੇ। ਸਿੱਧੂ ਮੂਸੇਵਾਲਾ ਦੀ ਬਰਸੀ ਤੇ ਸਿੱਧੂ ਦੀ ਭੂਆ ਜਸਵਿੰਦਰ ਬਰਾੜ ਪਹੁੰਚੀ ਹੈ, ਜੋ ਕਿ ਭੁੱਬਾਂ ਮਾਰ ਰੋਂਦੀ ਨਜ਼ਰ ਆਈ ਤੇ ਉਧਰ ਹੀ ਉਹਨਾਂ ਦੇ ਯਾਰ ਗੁਲਾਬ ਸਿੱਧੂ ਨੇ ਵੀ ਪਹੁੰਚ ਕੇ ਸਿੱਧੂ ਮੂਸੇਵਾਲਾ ਨੂੰ ਸ਼ਰਧਾਂਜਲੀ ਦਿੱਤੀ ਹੈ। ਤਾਂ ਅੱਜ ਸ਼ੁਭਦੀਪ ਸਿੰਘ ਸਿੱਧੂ ਉਰਫ ਸਿੱਧੂ ਮੂਸੇਵਾਲਾ, ਜਿਸ ਨੂੰ ਕਿ ਅੱਜ ਹੀ ਦੇ ਦਿਨ ਵੈਰੀਆਂ ਦੇ ਵੱਲੋਂ ਮਾਰ ਮੁਕਾਇਆ ਗਿਆ ਸੀ, ਸ਼ਾਮ ਪੰਜ ਵਜੇ ਦਾ ਉਹ ਕਾਲਾ ਸਮਾਂ ਜੋ ਜਦ ਆਉਣਾ ਤਾਂ ਮਾਪਿਆਂ ਦਾ ਦਿਲ ਕੀ ਕਰਨ ਨੂੰ ਕਰਨਾ ਹੈ, ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ, ਕਿਉਂਕਿ ਕਿਵੇਂ ਮਾਪੇ ਜਿਹੜੇ ਨੇ ਬੇਹੱਦ ਭਾਵੁਕ ਨੇ। ਤੇ ਵੇਖੋ ਕਿਵੇਂ ਮਾਂ ਚਰਨ ਕੌਰ ਦੇ ਗਲ ਲੱਗ ਕੇ ਜਸਵਿੰਦਰ ਬਰਾੜ ਭੁੱਬਾ ਮਾਰ ਰੋਂਦੀ ਹੋਈ ਵਿਖਾਈ ਦਿੱਤੀ ਹੈ, ਜੋ ਕਿ ਆਪਣੇ ਭਤੀਜੇ ਨੂੰ ਯਾਦ ਕਰ ਰਹੀ ਹੈ।
ਉਹ ਬੈਠਾ ਦੇਵ ਕਰੋੜ, ਉਹ ਬੈਠਾ, ਉਹ ਬੈਠਾ ਦੇਵ ਕਰੋੜ।
ਸਿੱਧੂ ਮੂਸੇਵਾਲਾ ਦੀ ਤੀਜੀ ਬਰਸੀ ਹੈ ਤੇ ਜਿਸ ਮੌਕੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਫੈਨਸ ਪਹੁੰਚ ਰਹੇ ਨੇ, ਪਰਿਵਾਰ, ਮਿੱਤਰ, ਦੋਸਤ ਪਹੁੰਚ ਰਹੇ। ਸਿੱਧੂ ਮੂਸੇਵਾਲਾ ਦੀ ਬਰਸੀ ਤੇ ਸਿੱਧੂ ਦੀ ਭੂਆ ਜਸਵਿੰਦਰ ਬਰਾੜ ਪਹੁੰਚੀ ਹੈ, ਜੋ ਕਿ ਭੁੱਬਾਂ ਮਾਰ ਰੋਂਦੀ ਨਜ਼ਰ ਆਈ ਤੇ ਉਧਰ ਹੀ ਉਹਨਾਂ ਦੇ ਯਾਰ ਗੁਲਾਬ ਸਿੱਧੂ ਨੇ ਵੀ ਪਹੁੰਚ ਕੇ ਸਿੱਧੂ ਮੂਸੇਵਾਲਾ ਨੂੰ ਸ਼ਰਧਾਂਜਲੀ ਦਿੱਤੀ ਹੈ। ਤਾਂ ਅੱਜ ਸ਼ੁਭਦੀਪ ਸਿੰਘ ਸਿੱਧੂ ਉਰਫ ਸਿੱਧੂ ਮੂਸੇਵਾਲਾ, ਜਿਸ ਨੂੰ ਕਿ ਅੱਜ ਹੀ ਦੇ ਦਿਨ ਵੈਰੀਆਂ ਦੇ ਵੱਲੋਂ ਮਾਰ ਮੁਕਾਇਆ ਗਿਆ ਸੀ, ਸ਼ਾਮ ਪੰਜ ਵਜੇ ਦਾ ਉਹ ਕਾਲਾ ਸਮਾਂ ਜੋ ਜਦ ਆਉਣਾ ਹੈ ਤਾਂ ਮਾਪਿਆਂ ਦਾ ਦਿਲ ਕੀ ਕਰਨ ਨੂੰ ਕਰਨਾ ਹੈ, ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ, ਕਿਉਂਕਿ ਕਿਵੇਂ ਮਾਪੇ ਜਿਹੜੇ ਨੇ ਬੇਹੱਦ ਭਾਵੁਕ ਨੇ। ਤੇ ਵੇਖੋ ਕਿਵੇਂ ਮਾਂ ਚਰਨ ਕੌਰ ਦੇ ਗਲ ਲੱਗ ਕੇ ਜਸਵਿੰਦਰ ਬਰਾੜ ਭੁੱਬਾ ਮਾਰ ਰੋਂਦੀ ਹੋਈ ਵਿਖਾਈ ਦਿੱਤੀ ਹੈ, ਜੋ ਕਿ ਆਪਣੇ ਭਤੀਜੇ ਨੂੰ ਯਾਦ ਕਰ ਰਹੀ ਹੈ।
ਉਹ ਬੈਠਾ ਦੇਵ ਕਰਾੜ, ਉਹ ਬੈਠਾ, ਉਹ ਬੈਠਾ ਦੇਵ ਕਰਾੜ।
ਝੁੱਲਦਾ ਰਹੇਗਾ ਇਸ ਪੰਥ ਦਾ ਨਿਸ਼ਾਨ।